ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਨਗ ਦਿਖਾਵਾਂਗੇ, ਚਾਰ ਝੋਟੀਆਂ ਤੇ ਦੋ ਵਹਿੜਾਂ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੱਗੇ ਭਾਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਭਾਜੀ ਮੇਰਾ ਹਰਮਨ ਜੋ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਏਅਰਪੋਰਟ ਦੇ ਨਾਲ ਇੱਕ ਕਿਲੋਮੀਟਰ ਜੀ।
ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੋ ਭਾਜੀ।
ਅੱਛਾ ਜੀ, ਤੇ ਵਹਿੜਾਂ ਤੋਂ ਕਰੀਏ ਸ਼ੁਰੂਆਤ ਰੱਖ ਕੇ ਜਾਂ?
ਹਾਂਜੀ। ਹਾਂਜੀ, ਲੈ ਆਂਦੇ ਨਗੀਨੇ ਭਾਜੀ, ਚਾਰ ਮਈਆਂ ਤੇ ਦੋ ਵਹਿੜਾਂ ਜੀ।
ਅੱਛਾ ਜੀ, ਠੀਕ ਹੈ। ਤੇ ਕੱਲ੍ਹ ਵਾਲੀ ਵੀਡੀਓ ਦਾ ਕਿਵੇਂ ਰਿਹਾ ਸੀ?
ਹਾਂਜੀ। ਮੈਂ ਨਾ ਭਾਜੀ ਹਜੇ ਤੱਕ ਭਰਾਵਾਂ ਦੇ ਫੋਨ ਆਉਂਦੇ ਆ ਤੇ ਪਹਿਲੇ ਪਹਿਲੇ ਫੋਨਾਂ ਦੇ ਭਾਜੀ ਉਸੇ ਵਾਲੇ ਵੀਰਾਂ ਦਾ ਫੋਨ ਵੀ ਨਹੀਂ ਕੱਟਣ ਦਿੱਤਾ।
ਅੱਛਾ ਜੀ,
ਨੀਲੀ ਦੀ ਝੋਟੀ ਆਪਾਂ ਵੇਚੀ ਸੀ, ਵੀਰ ਨੇ ਫੋਨ ਵੀ ਨਹੀਂ ਕੱਟਣ ਦਿੱਤਾ, ਆਂਦਾ ਵੇ ਹਰਮਨ ਪੈਸੇ ਆ ਗਏ ਆ।
ਹਾਂਜੀ।
ਮੈਂ ਹਾਂਜੀ ਭਾਜੀ, ਫਿਰ ਫੋਨ ਕੱਟਿਆ ਵੀਰ ਨੇ।
ਅੱਛਾ ਅੱਛਾ, ਰੇਟ ਜਾਇਜ਼ ਪਾਏ ਸੀ ਨਾ?
ਆਹ ਤੁਹਾਨੂੰ ਪਤਾ ਭਾਜੀ ਭਾਣਾ ਮਾਲ ਫਿਰ ਕੇ ਲਈਦਾ ਘਰਾਂ ਚੋਂ, ਗਾੜੀ ਵੀ ਭਾਣਾ ਦੇਈਦਾ ਆ, ਕਾਰੋਬਾਰੀ ਵੀਰ ਮਾਲ ਖੜਦੇ ਸਾਰਾ ਆਪਣੇ ਕੋ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ। ਬਾਕੀ ਡੰਗਰ ਚੰਗਾ ਲਿਆਈਦਾ ਭਾਜੀ, ਠੰਡਾ ਸੀਲ ਇੱਧਰ ਵੇਖੋ, ਆਹ ਚੀਜ਼ਾਂ ਵੇਖੋ ਭਾਜੀ।
ਲਓ ਜੀ, ਬਰਫਾਂ ਹੀ ਲੈਣੀਆਂ ਬਾਈ ਨੇ। ਲਓ ਜੀ, ਆਹ ਚੀਜ਼ਾਂ ਬੜੀਆਂ ਬਹੁਤ ਘੱਟ ਲੱਭਦੀਆਂ।
ਇਹ ਨੀ ਭਾਜੀ, ਇਹਦੇ ਥੱਲੇ ਇਹਦੇ ਥੱਲੇ ਵੀ ਬਹਿ ਜਾਓ, ਭਲੂਣ ਕੱਟੀ ਆ, ਇਹ ਮੂੰਹ ਦੋਂਦੀ ਖੀਰੀ ਆ।
ਅੱਛਾ ਜੀ, ਲਓ ਜੀ, ਚੈੱਕ ਕਰ ਸਕਦੇ ਸੀਲੀਆਂ ਸੂਲੀਆਂ।
ਆਹ ਵੇਖੋ, ਆਹ ਗਾਂ ਥੱਲੇ ਬਹਿ ਜਾਓ, ਇੱਧਰ ਵੇਖੋ, ਸਾਰਾ ਮਾਲ ਸੀਲ ਠੰਡਾ ਲਿਆਉਣਾ ਭਾਜੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਜਿਹੜੀ ਦੇ ਮਰਜ਼ੀ ਥੱਲੇ ਬਹਿ ਜਾਓ।
ਤੇ ਆਹ ਬਾਈ ਦੱਸੋ ਪਹਿਲੇ ਨੰਬਰ ਤੇ ਆ।
ਤੁਹਾਨੂੰ ਪਤਾ ਡੰਗਰ ਚੰਗਾ ਹੋਵੇ ਭਾਜੀ, ਮਿੰਟ ਦਸ ਨਹੀਂ ਲੱਗਦੇ ਵੀਡੀਓ ਵਿਕਣ ਦੇ ਤੇ।
ਹਾਂਜੀ ਹਾਂਜੀ, ਬਾਈ ਦੱਸਿਓ ਜੀ ਡਿਟੇਲ।
ਹਾਂਜੀ। ਪਹਿਲਾ ਸੂਆ ਵੱਛੀ ਭਾਜੀ, ਰਾਤ ਦੀ ਸੂਈ ਏ, ਡੇਢ ਦੋ ਕਿਲੋ ਚੋ ਕੇ ਪਾਸ ਕਰਕੇ ਵੱਛੀ ਆਂਦੀ ਹੋਣੇ, ਮਗਰ ਵੀ ਵੱਛੀ ਆ ਵੀ ਵੱਛੀ ਏ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ। ਲਓ ਜੀ, ਪਹਿਲਾ ਸੂਆ ਸੂਈ ਆ ਕਰਮ ਵਾਲੀ ਤੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਏ।
ਵੇਖੋ ਵੈੜ ਭਾਜੀ, ਮੁੱਲ ਭਾਜੀ ਨਿਗਾਹ ਜਿਹਾ ਵੇਖਿਓ ਇਹਦਾ।
ਤੇ ਥਣ ਥੁਣ ਜਿਹੜਾ, ਅੱਛਾ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਹਾਂਜੀ। ਘਰ ਚੋਂ ਨੂੰ ਬੜੀ ਚੰਗੀ ਵੈੜ ਭਾਜੀ।
ਅੱਛਾ ਜੀ ਬਾਈ, ਕਿੰਨਾ ਕੱਢੀ ਜਾਊ ਦੁੱਧ?
ਹਾਂਜੀ। ਦੁੱਧ ਭਾਈ ਜ਼ਿਆਦਾ ਨਹੀਂ, ਤੇਰਾਂ ਚੌਦਾਂ ਕਿਲੋ ਚਵਾਊਗੀ ਆਮ ਸੇਵਾ ਦੇ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਵੀ ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ, ਚੈੱਕ ਕਰ ਸਕਦੇ ਬਾਕੀ ਫੇਸ ਕੁਆਲਿਟੀ।
ਥੋੜਾ ਜਿਹਾ ਡਰਦੀ ਵੈੜ ਆ।
ਕੋਈ ਨਹੀਂ, ਕੋਈ ਨੀ।
ਵੇਖ ਲਓ ਨਾੜੂ ਭਾਜੀ ਨਾਲ ਜੇ ਵੱਛੀ ਦਾ।
ਅੱਛਾ ਜੀ, ਲਓ ਜੀ, ਚੈੱਕ ਕਰ ਸਕਦੇ, ਬਿਲਕੁਲ ਅਜੇ ਨਾੜੂ ਨਾਲ ਆ।
ਹਾਂਜੀ। ਸੀਲ ਸਲੱਗ ਪੂਰੀ ਵੈੜ ਆ ਭਾਜੀ, ਵੱਡੀਆਂ ਗਾਵਾਂ ਦੀ ਧੀ ਆ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਠੰਡੀ ਸੀਲ ਆ ਵੇਖੋ, ਪਸਮ ਕੇ ਥਣ ਕੱਢਦੀ ਵੱਛੀ ਭਾਜੀ।
ਲਓ ਜੀ, ਸੀਲੀਆਂ ਵੀ ਤੁਸੀਂ। ਅੱਛਾ ਜੀ, ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ, ਥਣ ਥੁਣ ਵੀ ਚੰਗਾ ਲੱਗਾ।
ਹਾਂਜੀ। ਆ
ਤੇ ਬਾਈ ਇਹਦਾ ਰੇਟ ਫਿਰ
ਮੁੱਲ ਚਾਲੀ ਭਾਜੀ, ਪੈਂਤੀ ਦੀ, ਬੱਤੀ ਹਜ਼ਾਰ ਚ ਦੋ ਸੌ ਛੋੜ ਭਾਜੀ, ਵੇਖ ਲਓ ਵੈੜ।
ਹੋਰ ਕਿਆ ਦੀਏ? ਅੱਛਾ ਜੀ, ਲਓ ਜੀ, ਬੱਤੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਦੁੱਧ ਵੀ ਚਲੋ ਚੰਗਾ।
ਬਾਕੀ ਭਾਜੀ ਅਗਲੇ ਸੂਏ ਵੱਛੀ ਵਾਧਿਆਂ ਦੀ ਆ ਫੇਰ।
ਹਾਂਜੀ, ਤੇ ਬਾਈ ਦੂਜੇ ਨੰਬਰ ਤੇ।
ਹਾਂਜੀ। ਆ ਦੂਜਾ ਸੂਆ ਜੇ ਵੈੜ, ਥਣ ਵੇਖੋ ਲੱਗਾ ਵੇਖੋ,
ਅੱਛਾ ਜੀ, ਠੀਕ ਹੈ। ਲਓ ਜੀ, ਦੂਜਾ ਸੂਆ ਗੱਭਣ।
ਵਿਰਲਾ ਥਣ ਭਾਜੀ, ਠੰਡੀ ਸੀਲ ਵੇਖੋ, ਚੇਪਾ ਆਉਂਦਾ ਜੇ ਵੈੜ ਦਸ ਦਿਨ ਕੱਢੂ, ਬਣੂ ਬੜੀ ਭਾਜੀ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਜੀ ਘਰ ਵਾਲੇ ਕਾ ਪਹਿਲੇ ਸੂਏ ਪੰਦਰਾਂ ਕਿਲੋ ਚਵਾਉਂਦੀ ਰਹੀ ਆ, ਐਰਕਾਂ ਵੀ ਜ਼ਿਆਦਾ ਨਹੀਂ ਇੰਨਾ ਚਵਾਈ ਜਾਵੇ ਵਾਧੂ ਆ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਦੂਜਾ
ਹਾਂਜੀ। ਜਾਤ ਨਸਲ ਵਾਲੀ ਵੈੜ ਜੇ ਭਾਜੀ, ਲਿਸ਼ਕ ਵਾਲੀ।
ਲੈ ਜਾ।
ਸੂਆ ਸੂਗੀ।
ਕਿੰਨਾ ਕੁ ਲੈ ਜੂਗਾ ਜੀ ਟਾਈਮ?
ਟਾਈਮ ਭਾਜੀ ਦਿਨ ਦਸ ਵੈਟ ਲੈ ਜੂਗੇ ਜੇ। ਬਣੂ ਬੜੀ ਭਾਜੀ, ਢਿੱਲਾਂ ਢੁੱਲਾਂ ਬੜੀਆਂ, ਬਰੀਡ ਬੜੀ ਆ।
ਠੀਕ ਹੈ, ਠੀਕ ਹੈ। ਲਓ ਜੀ, ਦਸ ਕੁ ਦਿਨ ਅਜੇ ਲੈ ਜੂਗੀ ਕਰਮ ਵਾਲੀ ਤੇ ਢਿੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ, ਤੇ ਪੰਦਰਾਂ ਲੀਟਰ ਜਿਹੜਾ ਦੁੱਧ ਪਹਿਲੇ ਸੂਏ ਭਰਿਆ ਵਾ। ਥਣ ਥੁਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਵੇਖੋ ਫੇਸ ਕੁਆਲਿਟੀ ਭਾਜੀ।
ਠੀਕ ਹੈ ਜੀ।
ਲੈ ਲੈ ਇੱਕ ਦੀ ਵੀਰ ਮੜੀ ਉੱਠੀ ਵੀਰ ਮੜਿਆ ਇੱਕ ਦੇ।
ਇਹ ਦੱਸ ਹੀ ਦੇਣਾ ਥੋੜਾ ਜਿਹਾ ਭਾਜੀ।
ਚੱਲ ਬੰਦ ਹਰਮਨ।
ਲਓ ਜੀ, ਥਣ ਥੁਣ ਜਿਹੜਾ ਲਾਗੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਤੇ ਇਹਦਾ ਵੀ ਕਹਿਣ ਕੱਲਾ ਕੱਲਾ ਥਣ ਲੱਗਾ ਪਿਆ ਵਾ। ਤੇ ਚਲੋ ਬਾਕੀ ਕੋਈ ਚੰਗੀ ਸਾਂਭ ਵਾਲਾ ਭਰਾ ਲਵੇ ਤੇ ਦੁੱਧ ਚੰਗਾ ਕੱਢੀ ਜਾਊਗੀ। ਪੰਦਰਾਂ ਲੀਟਰ ਜਿਹੜਾ ਦੁੱਧ ਪਹਿਲੇ ਸੂਏ ਭਰਿਆ ਵਾ।
ਜਾਤ ਨਸਲ ਵਾਲੀ ਵੈੜ ਆ ਭਾਜੀ।
ਠੀਕ ਆ ਬਾਈ, ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਜੀ ਪੰਜਾਹ ਹਜ਼ਾਰ ਕਰ ਦਈਏ, ਇਹ ਹਾਂ ਨਾ ਦਵਾਂਗੇ ਛਿਆਲੀ ਹਜ਼ਾਰ ਦੀ।
ਅੱਛਾ ਜੀ, ਕਰ ਦਈਏ ਹੋਰ
ਨਹੀਂ ਮੌਕੇ ਤੇ ਕਰਦਾ ਜੱਗੇ ਭਾਜੀ ਤੇ ਕਰਨਾ ਯਾਰ ਛੱਡੀਏ, ਪੰਤਾਲੀ ਪੂਰੇ ਦੀ ਵੈੜ ਦੇ ਦਾਂਗੇ।
ਕਰ ਦਈਏ ਹੋਰ। ਅੱਛਾ ਜੀ, ਠੀਕ ਆ।
ਹਾਂਜੀ, ਭਲਾ ਕੋਈ ਵੀਰ ਵੇਚਣ ਵਾਲਾ ਲੈ ਜੇ।
ਲਓ ਜੀ, ਪੰਤਾਲੀ ਹਜ਼ਾਰ ਦੀ। ਅੱਛਾ ਜੀ।
ਹਾਂਜੀ,
ਲਓ ਜੀ, ਬਾਕੀ ਸੀਲੀਆਂ ਵੀ ਕਾਫੀ ਆ ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਤੇ। ਬਾਈ ਆਹ ਤੀਜੇ ਨੰਬਰ ਤੇ ਕਿਵੇਂ ਝੋਟੀ?
ਪਹਿਲਣ ਕੱਟੀ ਆ ਭਾਜੀ, ਵੇਖੋ ਦੇਣ ਜੇ ਖੜਦੀ ਆ ਝੋਟੀ, ਦਸ ਲੈ ਜੇ ਬਾਰਾਂ ਲੈ ਜੇ।
ਅੱਛਾ ਜੀ, ਠੀਕ ਆ।
ਆਹ ਵੇਖੋ ਠੰਡੀ ਵੇਖੋ, ਸੀਲ ਸਲੱਗ ਵੇਖੋ, ਪਹਿਲਣਾ ਬਹਿਣ ਨਹੀਂ ਦਿੰਦੀਆਂ ਭਾਜੀ।
ਲਓ ਜੀ, ਪਹਿਲਣ ਝੋਟੀ ਆ ਜੇ, ਸੀਲੀਆਂ ਜਿਹੜੀਆਂ। ਸਹੀ ਗੱਲ ਜੀ।
ਹਾਂਜੀ,
ਬਾਕੀ ਖੋਲ ਕੇ ਦਿਖਾਉਂਦੇ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਰਿੰਗ ਸਿੰਗ ਲੱਗਾ ਪਿਆ ਵਾ।
ਸਿੰਘ ਸਿੰਘ ਭਾਜੀ ਮਲਵੈਣ ਕੱਟੀ ਵੇਖੋ, ਕੋਕਾ ਪੀਸ ਜਿਹਨੂੰ ਆਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਵਾ।
ਹਾਂਜੀ, ਪਹਿਲਵਾਨਾਂ ਵਾਂਗੂ ਤੁਰਦੀ ਭਾਜੀ ਝੋਟੀ, ਕੱਦ ਵੇਖੋ ਝੋਟੀ ਦਾ, ਇਹ ਨੀ ਖੁਰਲੀ ਤੇ ਬਹਿਣ ਦੇਣਾ, ਇੱਥੇ ਬਹਿ ਜਾਓ। ਆਹ ਵੇਖੋ।
ਅੱਛਾ ਜੀ।
ਹਾਂਜੀ, ਇਹ ਭਾਜੀ ਇੱਥੋਂ ਹੀ ਮਿਲਣੀਆਂ ਆ।
ਲਓ ਜੀ, ਆਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਲੱਭਦੀਆਂ, ਖਾਸ ਕਰਕੇ ਪਹਿਲਣ ਝੋਟੀ ਦੇ ਵਿੱਚ। ਤੇ ਥਣ ਥੁਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਦਿਨ ਲੈ ਜੂਗੇ ਜੇ ਦਸ ਬਾਰਾਂ ਹੋਰ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਸੂਣ ਤੱਕ ਹਵਾਨਾ ਜਿਹੜਾ ਚੰਗਾ।
ਤੋਰਾ ਵੇਖੋ ਭਾਜੀ ਝੋਟੀ ਦਾ, ਦੰਦ ਵਿਖਾ ਦਈਏ ਭਾਜੀ। ਆਹ ਵੇਖੋ ਭਾਜੀ,
ਲਓ ਜੀ, ਚੈੱਕ ਕਰ ਸਕਦੇ ਤੇ।
ਪਿਓਰ ਦੋਂਦੀ ਕੱਟੀ ਆ ਭਾਜੀ, ਮੂੰਹ ਦੀ ਵੀ ਮਿੱਠੀ ਆ।
ਠੀਕ ਹੈ, ਠੀਕ
ਵੇਖੋ ਨਿਆਣਾ ਮੂੰਹ ਫੜ ਲੈ ਭਲਾ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਵੇਖੋ।
ਲਓ ਜੀ, ਬਿਲਕੁਲ ਸ਼ਾਂਤ ਸੁਭਾਅ ਵਾਲੀ ਆ।
ਹਾਂਜੀ,
ਲੈ ਜਾ।
ਉਧਰ ਦੀ ਝੋਟੀ ਆ ਭਾਜੀ, ਇੱਕ ਰੰਗ ਕਾਲੀ ਸਿੰਗੀ ਵਿਖਾਓ, ਇੱਕ ਵਾਲ ਨਹੀਂ ਚਿੱਟਾ ਮੱਥੇ ਤੇ ਵੇਖ ਲਓ।
ਠੀਕ ਹੈ, ਠੀਕ ਹੈ। ਸਹੀ ਗੱਲ। ਲਓ ਜੀ, ਸਿੰਗ ਜਿਹੜਾ ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ ਪਿਆ ਤੇ ਕੱਦ ਕੁੱਦ ਵੀ ਜਿਹੜਾ ਚੰਗਾ ਵਾ।
ਬਾਕੀ ਭਾਜੀ ਅਗਲੇ ਸੂਏ ਕੱਟੀ ਬਣਨੀ ਆ, ਇਹਦੇ ਦੋਂਦੀ ਆ, ਇਹ ਚੌਕੀ ਹੋਣਾ, ਛਿੱਗੀ ਹੋਣਾ, ਜਵਾਨ ਹੋਣਾ ਇਹਨੇ।
ਬਿਲਕੁਲ ਬਿਲਕੁਲ ਸਹੀ ਗੱਲ। ਲਓ ਜੀ, ਕੱਦ ਕੁੱਦ ਜਿਹੜਾ ਚੰਗਾ ਕਰ ਜੂਗੀ ਅਜੇ ਦੋ ਦੰਦ ਆ ਝੋਟੀ ਦੇ। ਢਿੱਲਾਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਜੇ।
ਬਾਕੀ ਭਾਜੀ ਅਗਲੇ ਸੂਏ ਝੋਟੀ ਵਾਧਿਆਂ ਦੀ ਘਰ ਬੱਝੀ ਵੀ ਸੋਹਣੀ ਲੱਗਦੀ ਆ।
ਹਾਂਜੀ ਹਾਂਜੀ,
ਚਾਰ ਪ੍ਰਾਹੁਣੇ ਆਏ ਹੋਣਗੇ, ਕਹਿਣਗੇ ਝੋਟੀ ਬੱਝੀ ਆ।
ਸਹੀ ਗੱਲ ਆ।
ਬਣੂ ਬੜੀ ਭਾਜੀ, ਇੱਧਰ ਵੇਖੋ ਅਜੇ ਢਿੱਲਾਂ, ਐਚ ਐਫ ਗਾਂ ਆ ਭਾਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ, ਬਿਲਕੁਲ ਐਨ ਸ਼ਾਂਤ ਸੁਭਾਅ ਵਾਲੀ ਤੇ ਠੰਡੀ ਸੀਲ ਆ।
ਆਹ ਵੇਖੋ। ਹਾਂਜੀ,
ਬਾਈ ਇਹਦਾ ਹਰ ਮੁੱਲ?
ਮੁੱਲ ਭਾਜੀ ਚਲੋ ਇਹਦਾ ਕੱਦ ਵਜਨ ਦਾ ਤੇ ਪੈਣਾ ਹੀ ਪੈਣਾ ਆ।
ਹਾਂਜੀ
ਬਾਕੀ ਤੁਸੀਂ ਸਿਆਣੇ, ਇਹਦਾ ਦੋਂਦੀ ਦਾ ਵੀ ਮੁੱਲ ਆ ਨਾਲ।
ਹਾਂਜੀ,
ਦੋਵਾਂ ਢਾਈਆਂ ਸਾਲਾਂ ਦੀ ਕੱਟੀ ਕਿਹੜਾ ਵੀਰ ਸੰਭਾਲ ਲੈਂਦਾ। ਉਧਰ ਵੇਖ ਲਓ, ਤਿੰਨ ਸਾਲ ਹੋ ਗਏ ਭਾਜੀ ਪੱਠੇ ਪਾਉਂਦਿਆਂ ਨੂੰ, ਹਜੇ ਬਣੀ ਨਹੀਂ ਏ।
ਬਿਲਕੁਲ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਇਹਦੇ ਹਾਂ ਦੀ ਵੇਖ ਲਓ ਤਿਆਰ ਖਲੋਤੀ ਆ।
ਲਓ ਜੀ, ਬਰੀਡ ਦਾ ਜਿਹੜਾ ਮੁੱਲ ਹੁੰਦਾ ਵਾ, ਸਹੀ ਗੱਲ ਹੈ ਜੀ।
ਆਹ ਵੇਖੋ,
ਤੇ ਬਾਈ ਮੁੱਲ ਇਹਦਾ ਹਰ?
ਮੁੱਲ ਭਾਜੀ ਇਹਦਾ ਇੱਕ ਦਸ ਕਰਦੇ ਏ।
ਅੱਛਾ ਜੀ, ਹਾਂ
ਹਾਂਜੀ, ਇੱਕ ਪੰਜ ਦੀ ਦੇ ਦਈਏ
ਹੋਰ ਕਰ ਦੋ ਜਿੱਥੇ ਛੱਡਣੀ ਜੇ।
ਭਾਜੀ, ਪੂਰੇ ਦੀ ਦਵਾਂਗੇ ਲੱਖ ਦੀ ਝੋਟੀ।
ਅੱਛਾ ਜੀ,
ਆਹ ਵੇਖ ਲਓ ਝੋਟੀ ਕਿੱਡੀ ਆ।
ਠੀਕ ਹੈ, ਠੀਕ ਹੈ। ਲਓ ਜੀ, ਪੂਰੇ ਲੱਖ ਦੀ ਤੇ ਕੁੰਡੀ ਦਾ ਸ਼ਿੰਗਾਰ ਆ।
ਬਾਕੀ ਭਾਜੀ ਅਗਲੇ ਸੂਏ ਝੋਟੀ ਡੇਢ ਦੀ ਆ, ਜਿਆਦਾ ਨਹੀਂ ਆਪਾਂ ਆਂਦੇ। ਸੂਆ ਵੀਰ ਕੋ ਝੋਲੇ ਅਗਲੇ ਸੂਏ ਸਾਨੂੰ ਭਲਾ ਡੇਢ ਦੀ ਦੇ ਦੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਆਹ ਵੇਖੋ। ਹਾਂਜੀ, ਆ ਢਿੱਲਾਂ ਢੁੱਲਾਂ ਸਾਰੀਆਂ ਕੱਢੂ ਝੋਟੀ। ਲਾੜ ਵੇਖੋ ਗਾਈਆਂ ਵਾਂਗੂ ਮਗਰੋਂ।
ਲਓ ਜੀ, ਚੈੱਕ ਕਰ ਸਕਦੇ ਜੇ, ਬਾਕੀ ਜਿਹੜੀਆਂ ਚੰਗੀ ਬਣ ਜੂਗੀ।
ਹਾਂਜੀ,
ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲਵੇ, ਦੁੱਧ ਵੀ ਚੰਗਾ ਕੱਢੀ ਜਾਊਗੀ, ਚੰਗੇ ਰਿਕਾਰਡ ਵਾਲੀ ਹੈ।
ਬਾਕੀ ਭਾਜੀ ਛੋਟੇ ਸਿੰਗ ਦੀ ਆ ਝੋਟੀ।
ਤੇ ਬਾਈ ਆਹ ਕਿੱਦਾਂ ਆ ਗਈ
ਆਹ ਵੇਖੋ,
ਤੀਜੇ ਨੰਬਰ ਤੀਜਾ ਚੌਥਾ
ਚੌਥੇ ਨੰਬਰ ਤੇ?
ਇਹ ਭਾਜੀ ਦੂਜਾ ਸੂਆ, ਇਹ ਗੱਬਣ ਝੋਟੀ ਤਿਆਰ ਹੈ ਵੀ।
ਅੱਛਾ ਜੀ,
ਹਾਂਜੀ,
ਲਓ ਜੀ, ਚੌਥੇ ਨੰਬਰ ਤੇ ਆ ਗਈ ਜੇ ਗੱਭਣ, ਇਹ ਵੀ ਤਿਆਰ।
ਇਹ ਵੀ ਉਧਰ ਦੀ ਏ ਭਾਜੀ।
ਖਿੱਚ ਲਈ।
ਅੱਛਾ ਜੀ,
ਹਾਂਜੀ, ਮਾਲਵਾ ਪਰਾ ਕਰਦੀ ਕੱਟੀ ਭਾਜੀ ਐਵੇਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਐਨ ਐਚ ਐਫ ਗਾਂ ਵਾਂਗੂ ਬਣੀ ਪਈ ਆ ਤੇ ਬਾਕੀ ਢਿੱਲਾਂ ਢੁੱਲਾਂ ਜੇ ਵੀ ਕਾਫੀ ਹੈਗੀਆਂ ਵਾ ਤੇ ਫੇਸ ਕੁਆਲਿਟੀ ਦਾ ਸਿੰਗ ਸੁੰਗ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਢਿੱਲਾਂ ਵੇਖੋ ਭਾਜੀ, ਸੀਲ ਸਲੱਗ ਭਾਜੀ ਬਹੁਤ ਹੀ ਜ਼ਿਆਦੀ ਇਹ ਵੀ।
ਇਹ ਸੂਆ ਦੂਜਾ?
ਹਾਂਜੀ,
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਭਾਜੀ ਦੁੱਧ ਪਹਿਲਾਂ ਨੇ ਚਵਾਇਆ ਚੌਦਾਂ ਕਿਲੋ, ਐਤਕਾਂ ਪੰਦਰਾਂ ਚਵਾਵੇ, ਸੋਲਾਂ ਚਵਾਵੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਚੌਦਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਤੇ ਐਨ ਸੂਲ ਤੱਕ ਚੱਡਾ ਲੱਗਾ ਪਿਆ ਵਾ, ਚੈੱਕ ਕਰ ਸਕਦੇ। ਬਾਕੀ ਢਿੱਲਾਂ ਵੀ ਜਿਹੜੀਆਂ ਕਾਫੀ ਆ।
ਬਾਕੀ ਭਾਜੀ ਵੇਖ ਲਓ, ਇਹ ਨਹੀਂ ਵੀ ਉਹਦੇ ਥੱਲੇ ਬਹੀ ਜਾਣਾ, ਇਹਦੇ ਥੱਲੇ ਵੀ ਇਦਾਂ ਬਹਿ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਆਹ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਚਾਹ।
ਇਹ ਇੱਥੋਂ ਮਿਲਣੀਆਂ ਚੀਜ਼ਾਂ, ਇੱਧਰ ਵੇਖੋ। ਉਧਰ ਦੀਆਂ ਮਈਆਂ ਦੀ ਪਛਾਣ ਹੀ ਇਹੋ ਹੁੰਦੀ ਭਾਜੀ।
ਹਾਂਜੀ ਹਾਂਜੀ। ਬਾਈ ਇਹਦਾ ਫਿਰ ਮੁੱਲ?
ਹਾਂਜੀ, ਲੇਵਾ ਵੇਖੋ, ਇਹਦਾ ਮੁੱਲ ਨਹੀਂ ਜੱਗੇ ਭਾਜੀ ਕਰਨਾ ਹੈ, ਆਪਾਂ ਪਰਸੋਂ ਵੀਡੀਓ ਇਹ ਪਾਈ ਸੀ, ਵੀਰ ਨੇ ਪੈਂਤੀ ਹਜ਼ਾਰ ਰੁਪਇਆ ਬਿਆਨਾ ਪਾਇਆ ਏ।
ਅੱਛਾ ਜੀ, ਅੱਛਾ ਜੀ, ਠੀਕ ਆ।
ਹਾਂਜੀ, ਸਾਬੋ ਦੀ ਤਲਵੰਡੀ ਦਾ ਵੀਰ ਆ, ਬਠਿੰਡੇ ਲਾਗੇ ਵੀਰ, ਜਿਹੜੇ ਵੀਰ ਨੇ ਲਈ ਆ, ਰੱਖਣ ਲਈ ਝੋਟੀ ਲਈ ਆ ਵੀਰ ਨੇ।
ਲਓ ਜੀ ਇਹ। ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਜੀ, ਇਹ ਸੇਲ ਹੋ ਚੁੱਕੀ ਆ। ਬਾਕੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ, ਐਨ ਅੱਖਾਂ ਵਾਲਾ ਚੱਡਾ। ਬਾਈ ਆ ਕਿਵੇਂ ਪੰਜਵੇਂ ਨੰਬਰ ਤੇ?
ਹਾਂਜੀ,
ਲਓ ਜੀ, ਬਿਲਕੁਲ ਤਾਜੀ ਸੂਈ, ਅਠਾਹਠ ਹਜ਼ਾਰ ਦੀ। ਬਾਈ ਇਹ ਕਿਵੇਂ?
ਗਾੜੀ ਫੇਰ ਤੀਜੇ ਸੂਏ ਮੈਂ ਆ ਗਈ ਭਾਜੀ।
ਦੂਜਾ ਸੂਆ?
ਡੇਰੀ ਦੇ ਮਤਲਬ ਦੀਆਂ ਮਈਆਂ ਆਇਆ ਇਹ ਦੋਵੇਂ,
ਤੀਜਾ ਤੀਜਾ।
ਠੀਕ ਆ। ਲਓ ਜੀ, ਤੀਸਰਾ ਸੂਆ ਸੂਗੀ ਕਰਮ ਵਾਲੀ, ਕੱਦ ਕੁੱਦ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ।
ਡੇਰੀ ਵਾਲਾ ਵੀਰ ਦਾ ਇਹ। ਸਾਰਾ ਸਿਆਲ ਚੋ ਗਏ ਭਾਜੀ, ਲੋਹੜੀਆਂ ਮਗਰੋਂ ਫੇਰ ਇਹੋ ਜਿਹੀਆਂ ਪੰਜਾਹ ਪਚਵੰਜਾ ਦੀਆਂ ਤੋਕੜਾਂ ਮਈਆਂ ਵਿਕ ਜਾਂਦੀਆਂ।
ਠੀਕ ਆ, ਠੀਕ ਆ। ਲਓ ਜੀ, ਸਿੰਗਲ ਹੱਡੀ। ਬਈ ਕਿੰਨੇ ਕੁ ਦੁੱਧ ਵਾਲੀ ਏ?
ਇਹ ਭਾਜੀ ਤੇਰਾਂ ਕਿਲੋ ਦੁੱਧ ਭਰਦੀ ਰਹੀ ਹੈ ਮੈਂ ਐਰਕਾ ਵੀ ਚਲੋ ਜਾਗੜੀ ਤੇਰਾਂ ਚਵਾਵੇ, ਚੌਦਾਂ ਚਵਾਵੇ, ਸੇਵਾ ਦਾ ਤੁਹਾਨੂੰ ਪਤਾ ਚੱਲੇ ਭਾਜੀ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਤੇਰਾਂ ਲੀਟਰ ਜਿਹੜਾ ਦੁੱਧ ਭਰਿਆ ਪਿਛਲੇ ਸੂਏ ਦੇ।
ਬਾਕੀ ਭਾਜੀ ਜਿਹੜੇ ਵੀਰਾਂ ਖੜਨੇ ਆ ਉਹ ਸਾਡੇ ਨਾਲੋਂ ਜ਼ਿਆਦਾ ਸਿਆਣੇ ਆ, ਉਹਨਾਂ ਆਪੇ ਹਿਸਾਬ ਲਾ ਲੈਣਾ ਕਿੰਨੇ ਕਿੰਨੇ ਦੁੱਧ ਵਾਲੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ।
ਲੇਵਾ ਵਿਖਾਰੋ ਮੈਂ ਨਾ ਸ਼ਹਿ ਆਉਂਦਾ ਭਾਜੀ, ਟਿੱਪਣ ਟੁੱਪਣ ਬਹੁਤ ਚੰਗੀ ਮੈਂ, ਇਹ ਵੀ ਠੰਡੀ ਭਾਜੀ ਵੇਖ ਲਓ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਭਾਜੀ ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਪਚਾਸੀ ਦੀ ਦੇ ਦਈਏ,
ਇਹ ਵੀ ਜੱਸ ਨੂੰ ਹੀ ਦੱਸੀਏ,
ਪੂਰੇ ਅੱਸੀ ਦੀ ਜਾਣ ਦੀਏ, ਛੱਡ ਦਾਂਗੇ ਭਾਈ ਜੇ ਤੁਸੀਂ ਕਹਿ ਦੋਗੇ।
ਹਜ਼ਾਰ ਛੱਡ ਦਈਏ। ਲਓ ਜੀ, ਇੱਕ ਹਜ਼ਾਰ ਘੱਟ ਅੱਸੀ ਹਜ਼ਾਰ ਦੀ ਗੱਭਣ ਤਿਆਰ ਆ ਤੇ ਦੁੱਧ ਵੀ ਚਲੋ ਤੇਰਾਂ ਚੌਦਾਂ ਲੀਟਰ ਭਰਦੀ ਕਰਮ ਵਾਲੀ।
ਵੱਡੀ ਮੈਂ ਆ ਭਾਜੀ ਵਜਨ ਵਾਲੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਜਿਹੜੇ ਨਾਰਮਲ ਪਾਤੇ ਆ ਹਰਮਨ ਵੀਰ ਨੇ। ਤੇ ਕਹਿਣਾ ਬਾਈ ਜੀ ਕੁਝ?
ਬਸ ਇਹੋ ਬੇਨਤੀ ਭਾਜੀ, ਗੱਬਣਾ ਪਾਸ ਕਰੋ, ਸੂਈਆਂ ਦੋ ਟਾਈਮ ਚੋਵੋ ਭਾਵੇਂ ਚਾਰ ਟਾਈਮ ਚੋਵੋ, ਸਾਡੇ ਘਰ ਚੋਵੋ।
ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂਜੀ, ਤਸੱਲੀ ਕਰਕੇ ਖੜੋ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।